ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Veer Ghuman. ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਹਾਂਜੀ ਫੈਮਿਲੀ, ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵੀ ਬਹੁਤ ਵਧੀਆ ਹੋਵੋਗੇ ਤੇ ਆਪਣੇ ਘਰ ਰਾਜੀ ਖੁਸ਼ੀ ਹੋਵੋਗੇ। ਹਾਂਜੀ ਫੈਮਿਲੀ, ਜਿਹੜੇ ਮੇਰੇ ਚੈਨਲ ਦੇ ਵਿੱਚ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਅਗਰ ਅੱਜ ਦੀ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਹੈਲਪਫੁਲ ਲੱਗੇ ਤਾਂ ਵੀਡੀਓ ਨੂੰ ਇੱਕ ਲਾਈਕ ਜਰੂਰ ਕਰਕੇ ਜਾਇਓ ਤੇ ਛੋਟਾ ਜਿਹਾ ਕਮੈਂਟ ਜਰੂਰ ਛੱਡ ਕੇ ਜਾਇਓ, ਜਿਹਦੇ ਨਾਲ ਮੈਨੂੰ YouTube ਤੇ ਕੰਮ ਕਰਨ ਦੀ ਮੋਟੀਵੇਸ਼ਨ ਹੈ ਜਿਹੜੀ ਮਿਲ ਸਕੇ। ਸੋ ਬਿਨਾਂ ਟਾਈਮ ਵੇਸਟ ਕੀਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਸਟਾਰਟਿੰਗ। ਹਾਂਜੀ ਫੈਮਿਲੀ, ਜਿਵੇਂ ਕਿ ਤੁਹਾਨੂੰ ਪਤਾ ਗਾ ਆਪਾਂ ਇੱਕ ਦਿਨ ਛੱਡ ਕੇ ਹੀ ਵਲੌਗ ਪਾਉਂਦੇ ਆ ਤੇ ਅੱਜ ਦਿਨ ਹੈਗਾ ਮੈਨੂੰ ਲੱਗਦਾ ਬੁੱਧਵਾਰ ਦਾ ਤੇ ਆਪਾਂ ਸੋਮਵਾਰ ਨੂੰ ਵਲੌਗ ਪਾਇਆ ਸੀਗਾ। ਤੇ ਐਵੇਂ ਹੀ ਦੇਖੋ ਨਵੇਂ ਨਵੇਂ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ। ਤੇ ਹੁਣ ਮੈਂ ਮਤਲਬ ਮੇਕਅਪ ਵਗੈਰਾ ਤਾਂ ਕਰ ਹੀ ਲਿਆ ਸੀਗਾ, ਨਾਰਮਲ ਜਿਹਾ ਮੇਕਅਪ, ਰੂਟੀਨ ਵੀਅਰ। ਤੇ ਉਸ ਤੋਂ ਬਾਅਦ ਨਹਾ ਨੂਹ ਕੇ ਮੈਂ ਆ ਗਈ ਸੀ ਇੱਧਰ। ਤੇ ਉਸ ਤੋਂ ਬਾਅਦ ਮੈਂ ਹੁਣ ਆਪਦਾ ਹੇਅਰ do ਹੈ ਜਿਹੜਾ ਕਰਦੀ ਆ। ਉਸ ਤੋਂ ਪਹਿਲਾਂ ਮੈਂ ਥੋੜੀ ਜਿਹੀ ਨਾ, ਮੇਰੇ ਵਾਲ ਥੋੜੇ ਜਿਹੇ ਰਫ ਹੋ ਰਹੇ ਨੇ, ਉਸ ਤੋਂ ਪਹਿਲਾਂ ਮੈਂ ਥੋੜੀ ਜਿਹੀ ਚੰਪੀ ਹੈ ਜਿਹੜੀ ਕਰਦੀ ਆ। ਤੇ ਹੇਅਰ ਆਇਲ ਵਾਲਾਂ ਦੇ ਲਈ ਚੰਪੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਡਰਾਈ ਹੋ ਰਹੇ ਸੀਗੇ ਕਾਫੀ ਦਿਨਾਂ ਦੇ ਵਾਲ। ਜ਼ਿਆਦਾ ਵੀ ਨਹੀਂ ਮੈਂ ਆਇਲ ਲਗਾਉਂਦੀ ਹੁੰਦੀ, ਘੱਟ ਵੀ ਨਹੀਂ ਆਇਲ ਲਗਾਉਣਾ ਚਾਹੀਦਾ ਆਪਾਂ ਨੂੰ ਵਾਲਾਂ ਤੇ। ਦੇਖੋ ਰਫ ਹੋ ਜਾਂਦੇ ਨੇ, ਆਪਾਂ ਨੂੰ ਆਪਣੇ ਵਾਲਾਂ ਦੀ ਕੇਅਰ ਹੈ ਜਿਹੜੀ ਕਰਨੀ ਚਾਹੀਦੀ ਹੈ। ਜਿਵੇਂ ਕਿ ਤੁਹਾਨੂੰ ਪਤਾ ਗਾ ਮੌਸਮ ਹੈ ਜਿਹੜਾ ਹੁਣ ਕਈ ਵਾਰੀ ਬਾਰਿਸ਼ ਹੋ ਜਾਂਦੀ ਆ ਹਨਾ, ਕਈ ਵਾਰ ਧੁੱਪ ਆ ਜਾਂਦੀ ਆ ਹਨਾ, ਜਿਹੜਾ ਮੌਸਮ ਹੈ ਹੁਣ ਇਹ ਐਵੇਂ ਚੱਲਦਾ ਰਹੂਗਾ। ਇਹਦੇ ਵਿੱਚ ਜਿਹੜੇ ਆਪਣੇ ਹੇਅਰ ਹੁੰਦੇ ਨੇ ਬਹੁਤ ਜ਼ਿਆਦਾ ਟੁੱਟਣ ਲੱਗ ਜਾਂਦੇ ਨੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਸਾਰੇ ਚੰਪੀ ਜ਼ਰੂਰ ਕਰਿਆ ਕਰੋ, ਇਹਦੇ ਨਾਲ ਜਿਹੜੇ ਵਾਲਾਂ ਦੀ ਗਰੋਥ ਦਾ ਵੀ ਫਰਕ ਪੈਂਦਾ ਗਾ। ਹਾਂਜੀ ਫੈਮਿਲੀ, ਵੀਰ ਮੈਂ ਸਕੂਲ ਤੋਰ ਦਿੱਤੀ ਸੀਗੀ ਸੁਬਾਹ ਤੇ ਵੀਰ 7:30 ਸਕੂਲ ਚੱਲ ਗਈ ਸੀਗੀ। ਤੇ ਅੱਜ ਤਾਂ ਉਹ ਯੂਨੀਫਾਰਮ ਪਾ ਕੇ ਗਈ ਆ, ਕਾਫੀ ਦਿਨਾਂ ਬਾਅਦ ਯੂਨੀਫਾਰਮ ਪਾਈ ਸੀਗੀ ਕਿਉਂਕਿ ਸਕੂਲ ਵਾਲਿਆਂ ਨੇ ਦਿੱਤੀ ਨਹੀਂ ਸੀ ਹਜੇ, ਤਾਂ ਕਰਕੇ ਬੁੱਕਸ ਵਗੈਰਾ ਵੀ ਹਜੇ ਲੈਣੀਆਂ ਬਾਕੀ ਨੇ। ਮੈਂ ਤਾਂ ਮੈਡਮਾਂ ਨੂੰ ਕਹਿ ਦਿੱਤਾ ਸੀਗਾ ਮੈਮ ਨੂੰ ਵੀ ਤੁਸੀਂ ਜਿਹੜੀ ਬੁੱਕਸ ਨੇ ਪ੍ਰੋਵਾਈਡ ਕਰ ਦਿਓ, ਵੀ ਹਜੇ ਬੱਚਾ ਹਨਾ ਹੌਲੀ ਹੌਲੀ ਪੜ੍ਹਨਾ ਸਿੱਖੂਗਾ। ਦੇਖੋ ਹਨਾ, ਇਕੱਲਾ ਵੀ ਮਤਲਬ ਰਾਈਟ ਕਰਨਾ ਨਹੀਂ ਹਨਾ, ਨਾਲ ਬੱਚੇ ਨੂੰ ਜਿਵੇਂ ਪੋਇਮਾਂ ਵਗੈਰਾ ਹੋ ਜਾਂਦੀਆਂ ਨੇ, ਇਹ ਵੀ ਜ਼ਿਆਦਾ ਜ਼ਰੂਰੀ ਨੇ ਸਾਰਾ ਕੁਝ। ਵੈਸੇ ਤਾਂ ਉਹ 1 2 3 ਜਿਹੜਾ ਮਤਲਬ ਕਾਊਂਟਿੰਗ ਹੈ ਜਿਹੜੀ ਉਹ ਕਰ ਲੈਂਦੀ ਆ, ਅਦਰਵਾਈਜ਼ ਥੋੜਾ ਬਹੁਤ ਹੀ ਕਰਦੀ ਹੋਰ ਕੰਮ। ਤੇ ਜ਼ਿਆਦਾਤਰ ਉਹ ਖੇਡਣ ਵੱਲ ਧਿਆਨ ਰੱਖਦੀ ਆ। ਮੈਨੂੰ ਇਹ ਆ ਵੀ ਹਨਾ ਵੀ ਜਦੋਂ ਬੁੱਕਸ ਹੋਣਗੀਆਂ ਬੱਚਾ ਖੁਦ ਬ ਖੁਦ ਪੜ੍ਹਦਾ ਗਾ, ਨਿਊ ਬੁੱਕਾਂ ਦਾ ਬੱਚਿਆਂ ਨੂੰ ਚਾਅ ਹੁੰਦਾ ਗਾ। ਹਾਂਜੀ ਫੈਮਿਲੀ, ਫਰੰਟ ਤੋਂ ਮੈਂ ਮਿੱਡੀਆਂ ਜਿਹੜੀਆਂ ਕਰ ਲਈਆਂ ਸੀਗੀਆਂ ਤੇ ਹੁਣ ਮੈਂ ਬੈਕ ਤੋਂ ਸਿੰਪਲ ਹੇਅਰ ਸਟਾਈਲ ਹੀ ਕਰੂੰਗੀ, ਪੋਨੀ ਹੀ ਕਰ ਲੂੰਗੀ, ਨੀਵੀਂ ਪੋਨੀ ਕਰੂੰਗੀ ਮੈਂ ਤੇ ਜ਼ਿਆਦਾ ਉਹ ਨਹੀਂ ਕਰਦੀ ਹੈਗੀ, ਮਤਲਬ ਅੱਪ ਪੋਨੀ ਨਹੀਂ ਕਰਦੀ ਜ਼ਿਆਦਾਤਰ। ਗਰਮੀ ਬਹੁਤ ਹੈ, ਇੱਕ ਤਾਂ ਗਰਮੀ ਨੇ ਨਾ ਤਪਾ ਰੱਖਿਆ। ਵੈਸੇ ਤਾਂ ਰਾਤ ਬਹੁਤ ਜ਼ਿਆਦਾ ਬਾਰਿਸ਼ ਹੋਈ ਸੀ ਤੇ ਲਾਈਟ ਵੀ ਹੈ ਜਿਹੜੀ ਚੱਲ ਗਈ ਸੀਗੀ ਤੇ ਮੈਨੂੰ ਲੱਗਦਾ 12 ਕੁ ਵਜੇ ਲਾਈਟ ਚੱਲ ਗਈ ਸੀਗੀ ਤੇ ਆਈ ਹੈ 6:30 7 ਵਜੇ ਸੁਬਾਹ।
ਤੇ 2 ਘੰਟੇ ਮਤਲਬ ਉਸ ਤੋਂ ਬਾਅਦ ਸੋ ਗਈ ਸੀਗੀ। ਤੇ ਹੁਣ ਮੰਮੀ ਗਏ ਆ ਵੀਰ ਨੂੰ ਲੈਣ।
ਅੱਜ ਨਾ 1 ਘੰਟਾ 1.5 ਘੰਟਾ ਮੀਂਹ ਪਈ ਗਿਆ, ਬਟ ਲੱਗਦਾ ਨਹੀਂ ਹੈਗਾ ਅੱਜ ਵੀ ਗੁੰਮਸੁੰਮਾ ਮੌਸਮ, ਵੀ ਮੀਂਹ ਆਇਆ ਸੀ, ਲੱਗਦਾ ਹੀ ਨਹੀਂ ਹੈਗਾ ਜਮਾ ਵੀ।
ਹਾਂਜੀ ਫੈਮਿਲੀ, ਇੱਥੇ ਟਾਈਮ ਹੋ ਚੁੱਕਿਆ ਸੀਗਾ 3:30 ਵਜੇ ਦਾ ਤੇ ਵੀਰ ਆ ਗਈ ਸੀਗੀ ਘਰੇ ਚਾਹ ਪਾਣੀ ਪੀ ਕੇ। ਉਸ ਤੋਂ ਬਾਅਦ ਸਾਡੀ ਸਲਾਹ ਬਣ ਗਈ ਸੀ ਵੀਰ ਦੇ ਨਾਨਕੇ ਜਾਣ ਦੀ। ਵੀ ਸੋਚਿਆ ਚਲੋ ਹਨਾ ਵੀ ਛੁੱਟੀ ਆ ਕੱਲੋਂ ਵੀਰ ਨੂੰ, ਵੀ ਫੇਰ ਟਾਈਮ ਨਹੀਂ ਮਿਲਣਾ ਹੈਗਾ ਦੇਖੋ ਹਨਾ। ਤੇ ਹੁਣ ਦੇਖਦੇ ਆ ਵੀਰ ਦੇ ਪਾਪਾ ਮਤਲਬ ਵੀਰ ਦੇ ਮਾਸੜ ਉਹ ਆਉਂਦੇ ਆ ਵੀਰ ਨੂੰ ਤੇ ਮੈਨੂੰ ਲੈ ਕੇ ਜਾਣਗੇ। ਬਸ ਮੈਂ ਰੈਡੀ ਸੀ, ਸਿਰ ਸਿਰ ਮੇਰਾ ਬਾਹੁਣਾ ਰਹਿੰਦਾ ਸੀਗਾ। ਵੀਰ ਵੀ ਰੈਡੀ ਆ। ਆ ਜਾ ਵੀਰ, ਇੱਧਰ ਆ ਜਾ, ਇੱਧਰ ਆ ਜਾ ਪੁੱਤ। ਤੇ ਵੀਰ ਵੀ ਰੈਡੀ ਆ। ਵੀਰ ਪਹਿਲਾਂ ਜਿੱਦ ਕਰ ਰਹੀ ਸੀ ਵੀ ਮੈਂ ਆਹ ਵਾਲਾ ਜਿਹੜਾ ਵਾਲਾ ਸੂਟ ਧੀਆਂ ਤੇ ਤਿਆਰ ਕਰਾਇਆ ਸੀ, ਇਹ ਵਾਲਾ ਪਾ ਕੇ ਜਾਣਾਗਾ। ਫਿਰ ਮੈਨੂੰ ਕਿਹਾ ਇਹ ਨਹੀਂ ਆਪਾਂ ਪਾਉਂਦੇ ਅੱਜ, ਵੀ ਤੇਰੇ ਇਹ ਵਾਲੀ ਜਿਹੜੀ ਇਹ ਵਾਲੀ ਡਰੈਸ ਇਹ ਪਾ ਕੇ ਲੈ ਕੇ ਜਾਵਾਂਗੇ। ਹੈਲੋ ਕਰ ਦੇ, ਹੈਲੋ ਜੀ ਬੋਲ।
ਹੈਲੋ।
ਉਹਨਾਂ ਨੂੰ ਕਹਿਣਾ, ਕਹਿੰਦੇ ਹੈਲੋ ਜੀ।
ਹੈਲੋ ਜੀ।
ਮੇਰੀ ਮੰਮਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰ ਲਓ।
ਮੰਮਾ ਦੇ ਚੈਨਲ ਨੂੰ
ਜਿਹੜਾ ਇਹ ਸੂਟ ਮੈਂ ਵੀਅਰ ਕੀਤਾ ਹੋਇਆ ਹੈ, ਮੈਂ ਨਿਊ ਸਟਿਚ ਕਰਾਇਆ ਹੈਗਾ। ਦੱਸਿਓ ਪਲੀਜ਼ ਕਮੈਂਟ ਦੇ ਵਿੱਚ ਕਿਵੇਂ ਦਾ ਲੱਗਿਆ। ਤੇ ਇਹ ਜਿਹੜਾ ਮੈਨੂੰ ਸੂਟ ਮੇਰੀ ਨਨਾਣ ਨੇ ਦਿੱਤਾ ਸੀਗਾ ਥੋੜੇ ਦਿਨ ਪਹਿਲਾਂ ਜਦੋਂ ਮੈਂ ਰਹਿ ਕੇ ਆਈ ਸੀਗੀ। ਤੇ ਸੂਟ ਦਾ ਕਲਰ ਦੇਖੋ, ਕਮੀਜ਼ ਤਾਂ ਹੈਗੀ ਇਹਦੀ ਮਸ਼ਲੀਨ ਦੀ ਤੇ ਸਲਵਾਰ ਹੈਗੀ ਹੈ ਫੁੱਲ ਕਾਟਨ ਦੀ ਤੇ ਦੁਪੱਟਾ ਆਪਾਂ ਮਸਲੀਨ ਦਾ ਲੈ ਲਿਆ ਜੀ। ਹਾਂਜੀ ਫੈਮਿਲੀ, ਹੁਣ ਮੈਂ ਕਰਦੀ ਹਾਂ ਥੋੜੀ ਬਹੁਤੀ ਪੈਕਿੰਗ। ਤੇ ਮੇਰਾ ਐਵੇਂ ਦਾ ਸੂਟ ਆ ਤੇ ਮੈਂ ਚੁੰਨੀ ਜਿਹੜੀ ਪਈ ਸੀਗੀ ਘਰ ਤੇ ਮੈਂ ਇਹੀ ਰੰਗਾ ਲਿਆਉਂਗੀ ਐਵੇਂ ਦੀ। ਇਹ ਵੀਰ ਦੀ ਕਮੀਜ਼ ਆ ਵੀ ਬਚ ਗਈ ਸੀ, ਵੀਰ ਦਾ ਸੂਟ ਬਣਾਇਆ ਸੀਗਾ। ਤੇ ਹੁਣ ਮੈਂ ਬਸ ਆਪਣੀ ਥੋੜੀ ਬਹੁਤੀ ਜਿਹੜੀ ਪੈਕਿੰਗ ਹੈ ਉਹ ਕਰਦੀ ਹਾਂ। ਜ਼ਿਆਦਾ ਕੱਪੜੇ ਨਹੀਂ ਲੈ ਕੇ ਜਾਂਦੀ, ਦੇਖੋ ਆਪਾਂ ਪਰਸੋਂ ਨੂੰ ਆਏ ਜਾਣਾ ਤੇ ਥੋੜੇ ਬਹੁਤੇ ਕੱਪੜੇ ਜਿਹੜੇ ਲੈ ਕੇ ਵੀਰ ਦੇ ਵੱਧ ਲੈ ਕੇ ਜਾਵਾਂਗੇ ਕੱਪੜੇ, ਕਿਉਂਕਿ ਬੱਚਾ ਤੁਹਾਨੂੰ ਪਤਾ ਲਬੇੜ ਲੈਂਦਾ ਗਾ ਕੱਪੜੇ ਨਾ। ਇਹ ਵੀਰ ਦੇ ਘਰ ਪਾਉਣ ਵਾਸਤੇ ਲੈ ਜੂੰਗੀ ਮੈਂ, ਕਈ ਵਾਰੀ ਪਾਇਆ ਜਾਂਦਾ ਗਾ। ਕਾਟਨ ਦਾ ਦੇਖੋ ਵਧੀਆ ਰਹਿੰਦਾ ਗਾ ਨਾ ਸਟੱਫ।
ਮੰਮਾ ਕੀ ਕਰਦੀ ਆ?
ਪੁੱਤ ਮੈਂ ਕੁਛ ਨਹੀਂ ਕਰਦਾ, ਤੁਸੀਂ ਕੀ ਕਰਦੇ ਹੋ? ਆ ਜਾ। ਹਾਂਜੀ ਫੈਮਿਲੀ, ਵੀਰ ਦੀ ਦਵਾਈ ਪਾ ਲਈ ਸੀ ਮੈਂ ਤੇ ਨਾਲ ਹੀ ਮੈਂ ਦੇਖੋ ਖੁਦ ਦੀ ਜਿਹੜੀ ਦਵਾਈ ਬਣਾਈ ਹੋਈ ਹੈ weight loss ਵਾਲੀ, ਤੇ ਉਹ ਵੀ ਪਾ ਲਈ ਸੀ ਮੈਂ। ਤੇ ਇਹਦੀਆਂ ਕੀ ਕੀ ਮਤਲਬ ਚੀਜ਼ਾਂ ਪਾਈਆਂ ਹੋਈਆਂ ਨੇ, ਉਹ ਆਪਾਂ ਜ਼ਰੂਰ ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ, ਠੀਕ ਹੈ। ਇਹ ਡੁੱਲ ਨਾ ਜਾਵੇ, ਮੈਨੂੰ ਆਈਂ ਆ ਦਵਾਈ। ਚਲੋ ਬਸ ਇਹੀ ਆਪਾਂ ਉਹ ਕਰ ਦਿੰਦੇ ਹਾਂ। ਹਾਂਜੀ ਫੈਮਿਲੀ, ਲਿਫਾਫਾ ਮੈਂ ਲੈ ਆਈ ਸੀ ਨਿਊ ਤੇ ਪਰਸ ਵੀ ਲਿਆ ਸੀ ਮੇਰਾ। ਜਾਂ ਇਹ ਇਦਾਂ ਹੀ ਪਾ ਲੈਂਦੇ ਆ ਲਿਫਾਫਾ।
ਇਹ ਵੀਰ ਦੇ ਸੂਟ ਵੀ ਪਾ ਲੈਣੇ ਆਪਾਂ ਨਾਲ ਦੀ ਨਾਲ ਸਾਰੇ। ਜ਼ਿਆਦਾ ਕੱਪੜੇ ਆਪਾਂ ਨਹੀਂ ਲੈ ਕੇ ਜਾਂਦੇ। ਇਹ ਦਵਾਈ ਪਾ ਲਈ ਆਪਾਂ ਨੇ ਇੱਕ ਸਾਈਡ ਤੇ। ਇਹ ਵੀ ਰੱਖ ਕੇ ਆਉਂਦੇ ਆ ਬਾਹਰ ਤੇ ਇਹ ਵੀ ਰੱਖ ਕੇ ਆਉਂਦੇ ਆ। ਚਾਰਜ ਜਿਹੜਾ ਮੈਂ ਆਪਣਾ ਜ਼ਰੂਰ ਲੈ ਕੇ ਜਾਊਂਗੀ, ਚਾਰਜ ਬਿਨਾਂ ਤਾਂ ਦੇਖੋ ਸਰਦਾ ਨਹੀਂ ਹੈਗਾ। ਚਾਰਜ ਤਾਂ ਮੈਂ ਲੈ ਕੇ ਜਾਊਂਗੀ ਆਪਣਾ। ਹਾਂਜੀ ਫੈਮਿਲੀ, ਚਾਰਜ ਵੀ ਮੈਂ ਆਪਣਾ ਪਾ ਲਿਆ ਸੀਗਾ। ਤੇ ਇਹ ਸਮਾਨ ਹੈ ਜਿਹੜਾ ਮੈਂ ਰੱਖੀ ਆਉਂਦੀ ਆ, ਦੇਖੋ ਹਨਾ। ਤੇ ਮੈਨੂੰ ਇਹ ਸੀਗਾ ਵੀ ਚਲੋ ਅੱਗੇ ਹਨਾ ਵੀ ਹੋਰ ਕਿਤੇ ਵੀ ਜਾਣਾ ਗਾ ਰੱਖੜੀ ਬੰਨਣ, ਵੀ ਚਲੋ ਹੁਣ ਬੇਟੇ ਦੇ ਬੰਨੇ ਆਉਂਦੇ ਆ, ਭਾਣਜੇ ਦੇ ਮੇਰੇ ਦੇ, ਫਿਰ ਉਹ ਗੁੱਸਾ ਕਰ ਜੂਗਾ, ਨਹੀਂ ਉਹਨੂੰ ਐ ਹੋ ਜਾਂਦਾ ਵੀ ਹਾਂ ਵੀਰ ਮੇਰੇ ਰੱਖੜੀ ਬੰਨ੍ਹ ਕੇ ਨਹੀਂ ਗਈ ਹਨਾ। ਚਲੋ ਇਹ ਜਦੋਂ ਸ਼ੁਰੂ ਤੋਂ ਹੀ ਬੰਨ੍ਹਦੀ ਆ ਰਹੀ ਹੈ ਉਹਦੇ ਰੱਖੜੀ, ਚਲੋ ਉਹ ਵੀ ਖੁਦ ਵੀ ਪਿਆਰ ਕਰਦਾ ਗਾ ਇਹਦਾ। ਤੇ ਉਹਨੂੰ ਜਦੋਂ ਮੈਂ ਫੋਨ ਕੀਤਾ, ਉਹਨੂੰ ਚਾਅ ਚੜ੍ਹ ਗਿਆ ਵੀ ਮੰਮਾ, ਮੰਮਾ ਪਾਪਾ ਵੀਰ ਆਊਗੀ, ਮੰਮਾ ਪਾਪਾ ਵੀਰ ਆਊਗੀ। ਉਹ ਖੁਸ਼ ਹੋ ਜਾਂਦੇ ਨੇ ਦੋਨੋਂ ਭੈਣ ਭਰਾ ਤੇ ਦੋਨੋਂ ਆਪਸ 'ਚ ਲੜ ਵੀ ਪੈਂਦੇ ਨੇ ਵੀਰ ਕਰਕੇ। ਕਹਿ ਦਿੰਦੇ ਨੇ ਮੇਰੀ ਭੈਣ ਆ, ਉਹ ਕਹੂਗਾ ਮੇਰੀ ਭੈਣ ਆ, ਉਹ ਕਹੂਗੀ ਮੇਰੀ ਭੈਣ ਹੈ। ਠੀਕ ਹੈ, ਆਪਸ 'ਚ ਲੜ ਪੈਂਦੇ ਨੇ। ਦੇਖੋ ਹੁਣ ਬੱਚਿਆਂ ਨੂੰ ਚਾਅ ਹੁੰਦਾ ਗਾ ਜਦੋਂ ਕੋਈ ਮਾਸੀ ਦਾ ਬੇਟਾ ਜਾਂ ਭੂਆ ਦਾ ਬੱਚਾ ਆਉਂਦਾ ਗਾ ਨਾਨਕੇ, ਹਨਾ। ਤੇ ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ, ਮਿਲਦੇ ਆ ਥੋੜੇ ਟਾਈਮ ਤੱਕ। ਕੋਲਡ ਡਰਿੰਕ ਵਗੈਰਾ ਮੈਂ ਪਾ ਲਏ ਸੀਗੇ ਤੇ ਉਸ ਤੋਂ ਬਾਅਦ ਮੈਂ ਦੇ ਕੇ ਆਉਣੀ ਅੰਦਰ। ਮੇਰੇ ਜੀਜੂ ਆ ਗਏ ਸੀਗੇ ਤੇ ਮੈਨੂੰ ਲੈਣ, ਤੇ ਬੇਟਾ ਵੀ ਆ ਗਿਆ ਸੀ ਸਾਡਾ। ਜੀ ਫੈਮਿਲੀ, ਹੁਣ ਆ ਗਏ ਸੀ ਆਪਾਂ ਸ਼ਾਪ ਤੇ, ਤੇ ਘਰੋਂ ਆ ਗਈ ਸੀਗੀ ਮੈਂ, ਮੈਨੂੰ ਲੱਗਦਾ ਅੱਧਾ ਕੁ ਘੰਟਾ ਪਹਿਲਾਂ। ਤੇ ਬਸ ਹੁਣ ਚਾਹ ਪਾਣੀ ਪੀਤਾ ਸੀਗਾ ਤੇ ਸਿਸ ਗਈ ਸੀ ਮਾੜਾ ਜਿਹਾ ਬੁੱਕਸ ਵਾਲੀ ਸ਼ਾਪ ਤੇ। ਤੇ ਉਸ ਤੋਂ ਬਾਅਦ ਬਸ ਹੁਣ ਵੀਰ ਜਾ ਰਹੀ ਹੈ ਚੀਜ਼ ਲੈਣ। ਹੈਲੋ ਕਰ ਦੇ ਵੀਰ।
ਹੈਲੋ।
ਹੈਲੋ ਵੀਨਾ।
ਹੈਲੋ।
ਇੱਧਰ ਆ ਜਾ ਵੀ। ਹੈਲੋ ਕਰ ਦੋ ਦੋਨੇ ਭੈਣ ਭਾਈ। ਜਾਓ ਜਾਓ, ਤੁਸੀਂ ਕਿੱਥੇ ਜਾ ਰਹੇ ਹੋ?
ਚੀਜ਼ ਲੈਣ।
ਓਕੇ, ਚੀਜ਼ ਲੈਣ ਜਾ ਰਹੇ ਹੋ, ਚਲੋ ਤੁਸੀਂ ਜਾਓ। Okay, bye.
Bye. Tata. Good bye. Good bye. ਚਲੋ।
ਅਵੀ ਲੰਘਾ ਪੁੱਤ ਉਹਨੂੰ। ਦੇਖੋ ਬਾਰਿਸ਼ ਦਾ ਮੌਸਮ ਹੈ ਜਿਹੜਾ ਕਿਵੇਂ ਹੋਇਆ ਪਿਆ ਵਾ, ਦੇਖ ਲਓ ਤੁਸੀਂ ਸਾਰੇ ਜਣੇ। ਦੇਖੋ ਕਿੰਨੇ ਕਾਲੀ ਘਟਾ ਰਹੀ ਹੈ। ਇਹ ਆਪਣੇ ਸਲੂਨ ਦੀ ਬਾਹਰਲੀ ਲੁੱਕ। ਫੈਮਿਲੀ, ਇਹ ਹੈਗਾ ਆਪਣਾ ਰਿਸੈਪਸ਼ਨ, ਇੱਥੇ ਆਪਣੀ ਰਿਸੈਪਸ਼ਨ ਆ ਤੇ ਇੱਥੇ ਆਪਣਾ ਇੱਕ ਸੋਫਾ ਲੱਗਿਆ ਹੋਇਆ ਹੈਗਾ। ਇੱਥੇ ਮੇਰੀ ਸਿਸਟਰ ਦੇ ਅਵਾਰਡ ਨੇ ਸਾਰੇ। ਫੈਮਿਲੀ, ਦੇਖੋ ਅੱਜ ਆਪਣਾ ਨਿਊ ਸੂਟ ਆਪਾਂ ਵੀਅਰ ਕੀਤਾ ਗਾ, ਦੇਖ ਲਓ ਤੁਸੀਂ ਸਾਰੇ ਜਣੇ। ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ। ਤੇ ਇਹ ਹੈ ਜੀ ਆਪਣੀ ਸ਼ਾਪ, ਸਲੂਨ ਆ ਜੀ ਮੇਰੀ ਸਿਸਟਰ ਦਾ। ਇੱਥੇ ਨੇਲ ਆਰਟ ਵਾਲਾ ਕਾਊਂਟਰ ਹੈ ਜਿਹੜਾ ਇਹ ਆ। ਤੇ ਇੱਧਰ ਆਪਾਂ ਹੇਅਰ ਦਾ ਕੰਮ ਕਰਦੇ ਆ ਸਾਰਾ। ਇਹ ਵਾਲੀਆਂ ਤਿੰਨ ਚੇਅਰਸ ਲੱਗੀਆਂ ਹੋਈਆਂ ਨੇ ਇੱਥੇ। ਤੇ ਉੱਪਰ ਹੈ ਜਿਹੜਾ, ਉੱਪਰ ਫਲੋਰ ਨੇ ਦੋ, ਤੇ ਤੁਹਾਨੂੰ ਕੱਲ੍ਹ ਵਿਜ਼ਿਟ ਕਰਾਵਾਂਗੇ, ਠੀਕ ਹੈ ਜੀ।
ਹਾਂਜੀ ਫੈਮਿਲੀ, ਇੱਧਰ ਵੀਰ ਵੀ ਮੈਨੂੰ ਮਾਸੀ ਜੀ ਕਹਿ ਰਹੀ ਹੈ।
ਇਹਨੂੰ ਅੱਗੇ ਕੀ ਖਾਓ?
ਦੇਖੋ, ਇਹ ਖਾ ਰਹੇ ਨੇ ਆਈਸਕ੍ਰੀਮ ਦੋਨੋਂ ਭੈਣ ਭਾਈ ਤੇ ਗੁਰਸੀਰਤ ਗਈ ਹੋਈ ਆ ਟਿਊਸ਼ਨ। ਤੇ ਅਸੀਂ ਹੁਣ ਬਸ ਸਕੂਟੀ ਤੇ ਆਈ ਸੀ ਪਿੰਡੋਂ ਤਾਂ, ਤੇ ਭੈਣ ਵਾਲੀ ਸਕੂਟਰੀ ਲੈ ਆਈ ਸੀ ਵੀਰਾ। ਤੇ ਬਸ ਇੱਥੋਂ ਹੁਣ ਜਾਵਾਂਗੇ ਗੱਡੀ 'ਚ। ਸਮਾਨ ਹੈ ਜਿਹੜਾ ਆਪਣਾ ਦੇਖੋ ਰੱਖ ਲਿਆ ਸੀ ਲਗਭਗ।
ਮੈਂ ਤਾਂ ਬੈਠ ਬਾਜੂ।
ਕੀ ਕਰਨਾਗਾ? ਫਰਾਕ ਲੈਣੀ ਆ? ਲੈ ਕੇ ਚੱਲਾਂਗੇ ਪੁੱਤ ਜਾਂਦੇ ਹੋਏ।
ਠੀਕ ਹੈ ਮੰਮਾ। T for dog. E for elephant. T for helipad. F for fish. F for fish. G for grapes. G for cat. H for H.
ਹੈਨ।
Nani house.
ਨਾਨੀ ਹਾਊਸ।
ਹਾਂ।
ਕੀ ਬਣਾ ਲਿਆ?
ਪਹਿਲਾਂ ਮੈਂ ਫੜਦਾ।
ਤੁਸੀਂ ਫੜਦੇ ਨਹੀਂ? ਕਿਉਂ ਨਹੀਂ ਫੜਦੇ ਤੁਸੀਂ? ਦੇਖੋ ਜੀ, ਕਿੰਨਾ ਸੋਹਣਾ ਵਿਊ ਆ ਰਿਹਾ ਹੈਗਾ।
ਮੈਂ ਤਾਂ ਅੱਜ ਫੋਨ ਕਰਕੇ ਕਹੂੰਗੀ ਵੀ ਤਾਂ ਦੇਖ ਜਾ।
ਚਲੋ ਜੀ, ਆਪਾਂ ਆ ਗਏ ਹੁਣ ਘਰ। ਕਿਹਦੇ ਆਉਂ? ਬਾਈ ਵੀਰ। ਫੈਮਿਲੀ, ਇੱਧਰ ਅਸੀਂ ਡੈਡੀ ਨੇ ਮਿਰਚਾਂ ਵਗੈਰਾ ਲਗਾਈਆਂ ਹੋਈਆਂ ਨੇ ਤੇ ਇਹ ਹੈ ਸਾਡਾ ਹਾਊਸ। ਠੀਕ ਹੈ ਜੀ।
ਹਾਂਜੀ ਫੈਮਿਲੀ, ਇੱਥੇ ਹੀ ਕਰਦੇ ਆਪਣੇ ਅੱਜ ਦੇ ਬਲੌਗ the and. ਮਿਲਦੇ ਆ ਕੱਲ ਨੂੰ ਇੱਕ ਨਵੇਂ ਬਲੌਗ ਦੇ ਨਾਲ। ਉਦੋਂ ਤੱਕ ਬਾਏ ਬਾਏ। ਅੱਜ ਬਾਏ ਬਾਏ ਕਰਦੇ ਵੀਰ ਮਾੜਾ ਜਿਹਾ।
ਬਾਏ।
ਬਾਏ ਬਾਏ ਜੀ, ਠੀਕ ਹੈ।
ਬਾਏ ਬਾਏ।
ਇਸ ਤੋਂ ਬਾਅਦ ਮਿਲਦੇ ਆ ਆਪਾਂ ਤੁਹਾਨੂੰ ਕੱਲ ਨੂੰ ਨਵੇਂ ਬਲੌਗ ਦੇ ਨਾਲ, ਠੀਕ ਹੈ ਜੀ। ਤੇ ਜੁੜੇ ਰਹੋ ਸਾਡੇ ਬਲੌਗਸ ਦੇ ਨਾਲ। Bye bye.